ਪਿਛਲੇ ਦਿਨਾਂ ਦੌਰਾਨ ਤੁਸੀਂ ਦੋ ਫਿਲਮਾਂ ਦੇਖੀਆਂ ਜਿਨ੍ਹਾਂ ਦੀ ਪੂਰੀ ਫੁੱਲ ਚੜ੍ਹਾਈ ਰਹੀ, jodi ਤੇ Chamkila. ਇਹ ਉਸ ਪੰਜਾਬੀ ਫਨਕਾਰ ਦੀ ਜ਼ਿੰਦਗੀ ਤੇ ਬਣੀਆਂ ਸੀ ਜਿਹੜਾ ਕਲਾਕਾਰ ਉੱਨੀ ਸੌ ਅਠਾਸੀ ਦੇ ਵਿੱਚ ਜਿਹੜੀ ਕਾਲੇ ਦਿਨ ਸੀ ਸਾਡੀ, ਉਹਨਾਂ ਦੇ ਭੇਂਟ ਚੜ੍ਹ ਜਾਂਦਾ ਹੈ।
ਪੈਂਹਠ ਨੰਬਰ ਐਫ ਆਈ ਆਰ ਹੈ Nurmehal ਥਾਣੇ ਦੀ। ਧਨੀ ਰਾਮ ਕਦੋਂ Chamkila ਬਣ ਗਿਆ, ਕਦੋਂ ਬਨੇਰਿਆਂ ਤੇ ਗਲੀਆਂ 'ਚ ਗੂੰਜਣ ਲੱਗ ਪਿਆ, ਟਰੱਕਾਂ ਦੇ ਵਿੱਚ, ਖੇਤਾਂ ਤੇ, ਮੋਟਰਾਂ ਤੇ, ਮਤਲਬ punjab ਦੀ ਫਿਜ਼ਾ 'ਚੋਂ ਛਾ ਗਿਆ ਬੰਦਾ।
Amar Singh Chamkila ਦੀ ਜ਼ਿੰਦਗੀ ਤੇ ਬਣੀਆਂ ਉਹਨਾਂ ਫਿਲਮਾਂ ਨੇ ਦੁਨੀਆ ਨੂੰ ਬਹੁਤ ਕੁਝ ਦੱਸਿਆ ਵੀ ਕਿਵੇਂ ਦੁਸ਼ਵਾਰੀਆਂ, ਦੁੱਖਾਂ ਅਤੇ ਪੀੜਾਂ ਨੂੰ ਸਹਿੰਦਾ ਹੋਇਆ ਇੱਕ ਗਰੀਬ ਘਰ ਦਾ ਮੁੰਡਾ ਕਿਵੇਂ ਬੁਲੰਦੀਆਂ ਛੂੰਹਦਾ ਹੈ ਤੇ HMV ਵਰਗੀ ਕੰਪਨੀ ਕਲਕੱਤੇ ਤੋਂ ਦਿੱਲੀ ਆਪਣਾ ਆਫਿਸ ਤਬਦੀਲ ਕਰਨ ਲਈ ਮਜਬੂਰ ਹੋ ਜਾਂਦੀ ਹੈ, ਉਹ ਵੀ ਸਿਰਫ ਅਮਰ ਸਿੰਘ ਚਮਕੀਲੇ ਦੀ ਚੜ੍ਹਤ ਕਰਕੇ, ਕਿਉਂਕਿ ਉਹਦੀ ਡਿਮਾਂਡ, ਉਹਦੀ ਮੰਗ ਹੀ ਇੰਨੀ ਹੋ ਜਾਂਦੀ ਸੀ।
ਕਿ ਤਿੰਨ ਆਦਮੀ ਜਿਨ੍ਹਾਂ ਦੀਆਂ ਦਾੜ੍ਹੀਆਂ ਕੱਟੀਆਂ ਹੋਈਆਂ ਸਨ, ਆਪਣੇ ਹੱਥਾਂ ਵਿੱਚ ਫੜੇ ਹਥਿਆਰਾਂ ਨਾਲ ਫਾਇਰਿੰਗ ਕਰ ਰਹੇ ਸਨ। ਮੇਰੇ ਦੇਖਦਿਆਂ ਦੇਖਦਿਆਂ ਅਮਰ ਸਿੰਘ Chamkila, ਬੀਬੀ ਅਮਰਜੋਤ, ਬਲਦੇਵ ਸਿੰਘ ਢੋਲਕੀ ਮਾਸਟਰ, ਹਰਜੀਤ ਸਿੰਘ ਪੇਟੀ ਮਾਸਟਰ ਮੌਕੇ 'ਤੇ ਹੀ ਡਿੱਗ ਪਏ। ਉੱਥੇ ਜਦੋਂ ਖੂਨ ਇਕੱਠਾ ਹੁੰਦਾ ਸੜਕ ਤੋਂ ਨਾ ਤੁਰਦਾ ਤੁਰਦਾ ਖੂਨ ਤੇ ਕੱਚੇ 'ਚ ਵਗ ਕੇ, ਤੇ ਉੱਥੇ ਜਿਵੇਂ ਛੱਪੜ ਲੱਗਿਆ ਹੁੰਦਾ ਖੂਨ ਦਾ, ਇਸ ਤਰ੍ਹਾਂ ਸੀ। ਉਦੋਂ ਲੋਕ ਵੀ ਦੱਸਣ ਤੋਂ ਡਰਦੇ ਸੀ। ਹਾਲਾਂਕਿ ਪਿੰਡ ਦੇ ਲੋਕਾਂ ਨੂੰ ਮਾੜੇ ਬਾਅਦ 'ਚ ਪਤਾ ਲੱਗਿਆ ਵੀ ਕੁਛ ਨਾ ਕੁਛ ਕਨਸੋ ਸੀ। ਅਗਲਾ ਦਿਨ ਸਾਰਾ punjab ਸੁੰਨ ਸੀਗਾ। ਉਹ ਕਾਲੇ ਦੌਰ ਨੇ ਪਤਾ ਨਹੀਂ ਕੀ ਕੁਛ ਸਾਥੋਂ ਖੋਹ ਲਿਆ। ਉਹਨਾਂ ਦਿਨਾਂ 'ਚ ਪਾਸ਼ ਦਾ ਕਤਲ ਹੋਇਆ, ਵਰਿੰਦਰ ਮਾਰਿਆ ਗਿਆ, Chamkila ਮਾਰਿਆ ਗਿਆ, ਦਿਲਸ਼ਾਦ ਮਾਰਿਆ ਗਿਆ, ਪੁਲਿਸ ਵਾਲੇ ਨੇ ਮਾਰਤੀ ਗੋਲੀ ਉਹਨੂੰ। ਉੱਥੇ ਚਾਰ ਪੰਡਤ ਰਾਤ ਨੂੰ ਘਰ 'ਚ ਉਠਾਏ ਤੇ ਉਹਨਾਂ ਨੂੰ ਲਿਆ ਕੇ ਸੜਕ 'ਤੇ ਗੋਲੀਆਂ ਮਾਰਤੀਆਂ। ਜੇ ਕੋਈ ਪੁਲਿਸ ਵਾਲੇ ਨੂੰ ਸਾਲਟ ਚੱਕੀ ਦੇਖ ਲੈਂਦਾ ਤਾਂ ਗਾਉਣ ਵਾਲੇ ਰੁਕ ਜਾਂਦੇ ਸੀ ਵੀ ਇਹਨਾਂ ਦਾ ਕੀ ਪਤਾ ਹੈ ਗੋਲੀ ਗੱਲ ਨਾ ਚਲਾ ਦੇਣ। ਗੀਤ ਸੀ ਪੰਮੀ ਵੱਲੋਂ, ਮਤਲਬ ਉਹਦੀ ਵਾਈਫ ਵੱਲੋਂ ਗਾ ਰਿਹਾ ਸੀ, ਸ਼ਬਦ ਗਾ ਰਿਹਾ ਸੀ। ਤੂੰ ਤਾਂ ਕਹਿੰਦਾ ਸੀ ਯਾਰ ਸਭ ਮੇਰੇ, ਮੇਰਾ ਕੋਈ ਦੁਸ਼ਮਣ ਨਹੀਂ ਤਾਰਿਆ, ਵੀ ਉਹ ਤੇਰੇ ਕੀ ਲੱਗਦੇ ਜਿਹਨਾਂ ਮਾਰਿਆ। ਤੇ ਸੁਰਿੰਦਰ ਸ਼ਿੰਦੇ ਦੀ ਉਦੋਂ ਪਹਿਲਾਂ ਜਿਉਣਾ ਮੋੜ ਕੈਸਟ ਸੀ, ਉਹ ਬਹੁਤ ਚੱਲੀ। ਜਦੋਂ Chamkila ਆ ਗਿਆ ਤਾਂ ਉਦੋਂ ਤਕਰੀਬਨ ਤਕਰੀਬਨ ਸਾਰੇ ਗਾਇਕ ਮਤਲਬ ਬੰਦ ਹੋ ਗਏ। ਹਾਲਾਂਕਿ ਕਹਿੰਦੇ ਆ ਵੀ ਉਹਨੂੰ ਲੱਚਰਤਾ ਕਰਕੇ ਮਾਰਤਾ, ਵੀ ਲੱਚਰ ਗਾਉਂਦਾ ਸੀ।
ਪਰ ਜੇ ਲੱਚਰਤਾ ਉਹਦੇ ਮਾਰਨਾ ਖਤਮ ਹੋ ਗਈ ਹੁੰਦੀ ਤਾਂ ਫਿਰ ਹੁਣ ਤਾਂ ਲੱਚਰਤਾ ਹੋਣੀ ਨਹੀਂ ਚਾਹੀਦੀ ਸੀ, ਪਰ ਹੁਣ ਵੀ ਹੈ।
ਫਿਲਮਾਂ ਦੇ ਵਿੱਚ ਅਸੀਂ ਉਹਦੀ ਜ਼ਿੰਦਗੀ ਬਾਰੇ ਸੁਣਿਆ। ਅੱਜ ਅਸੀਂ ਤੁਹਾਨੂੰ ਪੁਲਿਸ ਫਾਈਲ ਅਤੇ ਉਸ ਕਤਲ ਨਾਲ ਜੁੜੀਆਂ ਕੁਝ ਘਟਨਾਵਾਂ ਤੋਂ ਜਾਣੂ ਕਰਾਵਾਂਗੇ। ਇਸ ਵਿਸ਼ੇ ਤੇ, ਇਸ ਮੁੱਦੇ ਤੇ, ਇਸ ਕਤਲ ਕਾਂਡ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ punjab ਪੁਲਿਸ ਦੇ ਸਾਬਕਾ ਐਸਪੀ ਸੁਖਦੇਵ ਸਿੰਘ ਵਿਰਕ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ।
ਇਹ ਨਾ ਬਾਈ ਜੀ ਮਾਰਚ ਉੱਨੀ ਸੌ ਅਠਾਸੀ 'ਚ ਇਹ ਘਟਨਾ ਹੁੰਦੀ ਹੈ। ਅਸੀਂ ਅਜੇ ਉਦੋਂ ਪੁਲਿਸ ਦੇ ਟੈਸਟ ਦੇਤੇ ਸੀ, ਭਰਤੀ ਸੀ ਜਿਹੜੀ ਸਾਡੀ, ਅਸੀਂ ਟੈਸਟ ਟੂਸਟ ਹੋ ਗਏ, ਇੰਟਰਵਿਊ ਹੋ ਗਈ ਸੀ, ਅਸੀਂ ਰਿਜ਼ਲਟ ਅਵੇਟਡ ਸੀ, ਪੁਲਿਸ ਅਜੇ ਜੁਆਇਨ ਨਹੀਂ ਕੀਤੀ ਸੀ। ਅਤੇ ਇਹ Nurmehal ਥਾਣੇ 'ਚ ਘਟਨਾ ਵਾਪਰੀ ਸੀ, ਮਹਿਸਮਪੁਰ ਪਿੰਡ 'ਚ। ਬਲਿਹਾਰ ਸਿੰਘ ਦੇ ਗਏ ਸੀ, ਇਹ ਪਾਰਟੀ ਗਈ ਸੀ ਗਾਉਣ ਵਾਲੀ, ਅਤੇ ਉੱਥੇ ਤਿੰਨ ਨੌਜਵਾਨਾਂ ਨੇ ਗੋਲੀਆਂ ਮਾਰੀਆਂ ਅਤੇ ਚਾਰ ਬੰਦੇ ਮਾਰੇ ਗਏ ਸੀ। ਵੈਸੇ ਜਿਵੇਂ ਹੁਣ ਫਿਲਮ ਬਣੀ ਹੈ ਚਮਕੀਲੇ 'ਤੇ, ਕਾਫੀ ਕੁਛ ਜਾਣਕਾਰੀ ਲੋਕਾਂ ਨੂੰ ਮਿਲ ਗਈ ਜਾਂ ਕਾਫੀ ਕੁਛ ਪਤਾ ਲੱਗ ਗਿਆ। ਇਸ ਦੌਰ 'ਚ ਅਸੀਂ ਨਾ, ਮੈਂ ਭਰਤੀ ਹੋਣ ਤੋਂ ਪਹਿਲਾਂ ਅਸੀਂ ਬਠਿੰਡੇ ਬਲਰਾਜ ਸਾਹਨੀ ਸੱਭਿਆਚਾਰਕ ਕਲੱਬ ਬਣਾਇਆ ਸੀ। ਅਸੀਂ ਜਿਹੜੇ ਆਰਟਿਸਟਾਂ ਦੇ ਨਾਲ ਜਿਵੇਂ ਪ੍ਰੋਗਰਾਮ ਕਰਾ ਲੈਂਦੇ, ਜਿਵੇਂ ਦਿਲਸ਼ਾਦ ਦੇ ਪ੍ਰੋਗਰਾਮ, ਹਾਕਮ ਸੂਫੀ ਦੇ, ਪ੍ਰਗਟ ਭਾਗੂ ਦੇ, ਅਸੀਂ ਸਾਡੇ ਜਿਹੜਾ ਕਲੱਬ ਸੀ ਉਹ ਗਰੁੱਪ ਸੀ ਉਹ ਕਰਾਉਂਦਾ ਰਿਹਾ। ਉਹ ਆਰਟਿਸਟਾਂ ਨਾਲ ਜੁੜੇ ਹੋਏ ਸੀ ਅਤੇ ਨੈਚੁਰਲੀ ਉਹਦੇ ਨਾਲ ਤੁਹਾਡੀ ਇੱਕ ਸਾਂਝ ਜਿਹੀ ਹੁੰਦੀ ਹੈ, ਤੁਹਾਨੂੰ ਇੱਕ ਉਹਦੇ ਨਾਲ ਅੰਦਰੋਂ ਜੁੜੇ ਹੁੰਦੇ ਹੋ। ਹਾਲਾਂਕਿ ਉਸ ਸਮੇਂ ਮੈਂ Chamkila ਬਹੁਤ ਘੱਟ ਸੁਣਿਆ ਸੀ, ਪਰ ਜਿਹੜਾ ਧਨੀ ਰਾਮ ਕਦੋਂ Chamkila ਬਣ ਗਿਆ, ਕਦੋਂ ਬਨੇਰਿਆਂ 'ਤੇ ਗਲੀਆਂ 'ਚ ਗੂੰਜਣ ਲੱਗ ਪਿਆ, ਟਰੱਕਾਂ ਦੇ ਵਿੱਚ, ਖੇਤਾਂ 'ਤੇ, ਮੋਟਰਾਂ 'ਤੇ, ਕਦੋਂ ਹਰ ਪਾਸੇ ਉਹਦੀ ਆਵਾਜ਼ ਗੂੰਜਣ ਲੱਗ ਗਈ, ਮਤਲਬ punjab ਦੀ ਫਿਜ਼ਾ 'ਚੋਂ ਛਾ ਗਿਆ ਬੰਦਾ। ਉਹਦੇ ਨਾਲ ਹਾਲਾਂਕਿ ਕਹਿੰਦੇ ਆ ਵੀ ਉਹਨੂੰ ਲੱਚਰਤਾ ਕਰਕੇ ਮਾਰਤਾ, ਵੀ ਲੱਚਰ ਗਾਉਂਦਾ ਸੀ, ਪਰ ਜੇ ਲੱਚਰਤਾ ਉਹਦੇ ਮਾਰਨਾ ਖਤਮ ਹੋ ਗਈ ਹੁੰਦੀ ਤਾਂ ਫਿਰ ਹੁਣ ਤਾਂ ਲੱਚਰਤਾ ਹੋਣੀ ਨਹੀਂ ਚਾਹੀਦੀ ਸੀ, ਪਰ ਹੁਣ ਵੀ ਹੈ। ਮੇਰੀ ਇੱਕ ਮੰਨਣਾ ਹੈ ਵੀ ਜੇ ਤੁਸੀਂ ਕੋਈ ਗਲਤ ਕਿਸੇ 'ਚ ਸੁਧਾਰ ਕਰਨਾ ਚਾਹੁੰਦੇ ਹੋ ਤਾਂ ਉਹਦੀ ਮਾਨਸਿਕ ਤੌਰ 'ਤੇ ਉਹਨੂੰ ਬਦਲੋ। ਮੈਂ ਇੱਕ ਇਹਦੀ ਉਦਾਹਰਨ ਦਿੰਦਾ, ਬਲਦੇਵ ਸਿੰਘ ਸੜਕਨਾਮਾ ਨੇ ਸੜਕਨਾਮਾ ਇੱਕ ਬੁੱਕ ਲਿਖੀ ਸੀ,
ਨਾਮੀ ਲੇਖਕ ਨੇ। ਹਾਂਜੀ।
ਉਹਦੇ 'ਚ ਉਹਨਾਂ ਨੇ ਨਾ ਟਰੱਕ ਡਰਾਈਵਰਾਂ ਦੀ ਜ਼ਿੰਦਗੀ 'ਤੇ ਲਿਖਿਆ, ਅਤੇ ਮੈਂ ਪੁਲਿਸ ਸੀ ਉਦੋਂ, ਸਰਹੰਦ ਐਸ ਐਚ ਹੁੰਦਾ ਸੀ। ਉਹ ਉਹਨਾਂ ਦੀ ਬੁੱਕ ਪੜ੍ਹ ਕੇ ਅਤੇ ਮੇਰੇ ਵਿਹਾਰ 'ਚ ਟਰੱਕਾਂ ਵਾਲਿਆਂ ਪ੍ਰਤੀ ਮੈਂ ਕਹਾਂ ਵੀ ਇੱਕ ਯੂ ਟਰਨ ਹੀ ਆ ਗਈ। ਮਤਲਬ ਟਰੱਕਾਂ ਵਾਲਿਆਂ ਨੂੰ ਮੈਨੂੰ ਇਹ ਲੱਗਣ ਲੱਗ ਪਿਆ ਵੀ ਇਹਨਾਂ ਦੇ ਜਦੋਂ ਕਿਸੇ ਨੂੰ ਕੋਈ ਕੋਈ ਕਾਂਸਟੇਬਲ ਹੀ ਬੁਲਾਉਂਦਾ ਜਾਂ ਉਹਨੂੰ ਕਰਦਾ ਤਾਂ ਉਹਨੂੰ ਜੇ ਰੋਕਣਾ ਵੀ ਪੈਂਦਾ ਤਾਂ ਉਸ ਤੋਂ ਬਾਅਦ ਉਹਦੇ ਨਾਲ ਹੱਸ ਖੇਡ ਕੇ ਗੱਲ ਕਰਦੇ ਵੀ ਇਹਨੂੰ ਕੋਈ ਮਹਿਸੂਸ ਨਾ ਹੋਵੇ ਘਰ ਤੋਂ ਦੂਰ। ਉਹਦੀ ਇੱਕ ਬੁੱਕ ਨੇ ਇਹ ਬਦਲਣ ਦਾ ਤਰੀਕਾ ਹੈ।
ਪਰ ਉਹ ਕਾਲੇ ਦੌਰ ਨੇ ਪਤਾ ਨਹੀਂ ਕੀ ਕੁਛ ਸਾਥੋਂ ਖੋਹ ਲਿਆ। ਉਹਨਾਂ ਦਿਨਾਂ 'ਚ ਪਾਸ਼ ਦਾ ਕਤਲ ਹੋਇਆ, ਵਰਿੰਦਰ ਮਾਰਿਆ ਗਿਆ, Chamkila ਮਾਰਿਆ ਗਿਆ, ਦਿਲਸ਼ਾਦ ਮਾਰਿਆ ਗਿਆ, ਪੁਲਿਸ ਵਾਲੇ ਨੇ ਮਾਰਤੀ ਗੋਲੀ ਉਹਨੂੰ। ਇੱਕ ਬੜੀ ਭਾਵੁਕ ਜਿਹੀ ਘਟਨਾ ਹੈ, ਜਦੋਂ ਵਰਿੰਦਰ ਦਾ ਕਤਲ ਹੋਇਆ, ਉਹਦੀ ਇੱਕ ਉਹਦੀ ਵਾਈਫ ਪੰਮੀ ਵਰਿੰਦਰ ਨੇ ਇੱਕ ਆਡੀਓ ਟੇਪ ਰਿਕਾਰਡ ਕਰਵਾਈ ਸੀ, ਉਹ ਸੀਗੀ ਦਿਲਸ਼ਾਦ ਦੀ ਆਵਾਜ਼ 'ਚ। ਉਹਦੇ 'ਚ ਉਹਨੇ ਗੀਤ ਸੀ ਪੰਮੀ ਵੱਲੋਂ, ਮਤਲਬ ਉਹਦੀ ਵਾਈਫ ਵੱਲੋਂ ਗਾ ਰਿਹਾ ਸੀ, ਸ਼ਬਦ ਗਾ ਰਿਹਾ ਸੀ, ਤੂੰ ਤਾਂ ਕਹਿੰਦਾ ਸੀ ਯਾਰ ਸਭ ਮੇਰੇ, ਮੇਰਾ ਕੋਈ ਦੁਸ਼ਮਣ ਨਹੀਂ ਤਾਰਿਆ, ਵੀ ਉਹ ਤੇਰੇ ਕੀ ਲੱਗਦੇ ਜਿਹਨਾਂ ਮਾਰਿਆ। ਉਹ ਜਦੋਂ ਸੁਣਦੇ ਆ ਨਾ ਸਾਰੀ, ਤਾਂ ਮਤਲਬ ਰੋਣ ਆਉਂਦਾ ਸੀ। ਉਹ ਮੈਂ ਅਸੀਂ ਬਹੁਤ ਦੇਰ ਬਠਿੰਡੇ ਤੋਂ ਜਿਵੇਂ ਪਟਿਆਲੇ ਆਉਂਦੇ ਸੀ ਤਾਂ ਮੈਂ ਬਹੁਤ ਸੁਣੀ ਆ, ਅਸੀਂ ਰਾਹ 'ਚ ਆਉਂਦੇ ਆਮ ਲਾ ਲੈਂਦੇ ਸੀ, ਤੇ ਉਹ ਸੁਣ ਕੇ ਤੁਹਾਨੂੰ ਬੰਦਰ ਬੰਦਾ ਅੰਦਰੋਂ ਹਿੱਲ ਜਾਂਦਾ। ਉਹਦੀ ਵਰਿੰਦਰ ਦੀ ਮੌਤ ਨਾਲ ਫਿਲਮ ਉਦਯੋਗ 'ਚ ਇੰਨੀ ਖੜੋਤ ਆ ਗਈ ਸੀ ਵੀ ਜਾ ਕੇ ਕਿਤੇ ਸਾਲਾਂ ਬੱਧੀ ਬਹੁਤ ਦੇਰ ਬਾਅਦ ਫੇਰ ਦੁਬਾਰਾ ਉੱਠਿਆ। ਮਤਲਬ ਜਦੋਂ ਦਿਲਸ਼ਾਦ ਦਾ ਕਤਲ ਹੋਇਆ, ਉਹ ਡੀ ਐਸ ਪੀ ਦੇ ਗੋਲੀ ਮਾਰੀ ਹੈ ਉੱਥੇ, ਤਾਂ ਉਦੋਂ ਜੇ ਕੋਈ ਪੁਲਿਸ ਵਾਲੇ ਨੂੰ ਸਾਲਟ ਚੱਕੀ ਦੇਖ ਲੈਂਦਾ ਤਾਂ ਗਾਉਣ ਵਾਲੇ ਰੁਕ ਜਾਂਦੇ ਸੀ ਵੀ ਇਹਨਾਂ ਦਾ ਕੀ ਪਤਾ ਹੈ ਗੋਲੀ ਗਾਲੀ ਨਾ ਚਲਾ ਦੇਣ। ਘਟਨਾਵਾਂ ਵਾਪਰੀਆਂ। ਪਿੱਛੇ ਜਿਹੇ ਇੱਕ ਕੁੜੀ ਨੱਚਣ ਵਾਲੀ ਕੋਈ ਡਾਂਸਰ ਹੈ ਜਿਹੜੀ, ਉਹ ਕੁੜੀ ਮਾਰਤੀ ਸੀ, ਹੈ ਨਾ। ਪ੍ਰਗਟ ਸਤੌਜ ਦੀ ਇੱਕ ਨਾਵਲ ਲਿਖਿਆ, ਮੈਂ ਪੜ੍ਹਿਆ ਪ੍ਰਗਟ ਸਤੌਜ ਦਾ, ਉਹ ਲਿਖਿਆ ਜਿਹੜੇ ਸਟੇਜ 'ਤੇ ਕੁੜੀਆਂ ਕੰਮ ਕਰਦੀਆਂ ਕਲਾਕਾਰ, ਉਹਨਾਂ ਬਾਰੇ। ਅਸਲ 'ਚ ਤੁਸੀਂ ਨਾ ਜਦੋਂ ਉਸ ਕਿੱਤੇ ਨਾਲ ਪੂਰਾ ਡੀਪਲੀ ਪੜ੍ਹਦੇ ਹੋ ਤੇ ਤੁਹਾਡਾ ਨਜ਼ਰੀਆ ਚੇਂਜ ਹੁੰਦਾ। ਪਿੱਛੇ ਜਿਹੇ ਇੱਕ ਸੁਚੇਤ ਬਾਲਾ ਦੀ ਇੰਟਰਵਿਊ ਆਈ ਸੀ। ਸੁਚੇਤ ਬਾਲਾ ਜਿਵੇਂ ਗਾਉਣ ਵਾਲੀ ਦੇ ਉਹ, ਹਾਲਾਂਕਿ ਮੈਂ ਉਹਨੂੰ ਕਦੇ ਸੁਣਿਆ ਨਹੀਂ ਸੀ, ਤੇ ਪਰ ਉਹਦੇ ਜਿਹੜੇ ਇੰਟਰਵਿਊ ਸੀ ਜਿਹੜਾ ਉਹਦੇ ਉਹਨੇ ਬੜਾ ਬਲੰਟਲੀ ਜੇ ਗੱਲਾਂ ਕੀਤੀਆਂ, ਤੇ ਉਹ ਜਦੋਂ ਗੱਲਾਂ ਕਰਦੀ ਸੀ ਤਾਂ ਜਿਹੜੀਆਂ ਉਹਦੀਆਂ ਤਕਲੀਫਾਂ ਸੀ ਉਹ ਜ਼ਾਹਰ ਹੋ ਰਹੀਆਂ ਸੀ। ਉਹ ਉਹ ਤਕਲੀਫਾਂ ਤੋਂ ਲੱਗਦਾ ਵੀ ਯਾਰ ਜਿਹੜੇ ਆਰਟਿਸਟ ਹੈ, ਕੋਈ ਗਾਉਣ ਵਾਲੇ ਆਉਂਦੇ ਆ ਜਾਂ ਕੋਈ ਸਟੇਜ 'ਤੇ ਆਉਂਦੇ ਆ ਜਾਂ ਕੁੜੀਆਂ ਕੋਈ ਨੱਚਣ ਵਾਲੀਆਂ ਜਾਂ ਕਿ ਉਹਨਾਂ ਕਿੱਤਿਆਂ ਦੇ ਦਰਦ ਕਿੰਨੇ ਆਉਂਦੇ ਅੰਦਰ। ਪੁਲਿਸ ਵਾਲਿਆਂ ਦੀ ਤਾਂ ਨਾ ਜੀ ਜੋਬ ਦਾ ਮੈਨੂੰ ਮਤਲਬ ਆਪਣੀ ਸੁਸਾਇਟੀ 'ਚ ਬਹੁਤ ਵੱਡਾ ਇੱਕ ਮਾੜਾ ਪੱਖ ਸਮਝ ਲਈਏ ਇਹ। ਮਤਲਬ ਪੁਲਿਸ ਵਾਲਿਆਂ ਨੂੰ ਜੇ ਲਫ਼ਜ਼ ਪੁਲਿਸ ਆ ਗਿਆ ਤਾਂ ਇਹਦੇ ਨਾਲ ਇੱਕ ਵੀ ਵਿਗੜਿਆ ਜਾਂ ਬੰਦਾ ਜਿਹੜਾ ਲੋਕਾਂ ਨੂੰ ਗਾਲਾਂ ਕੱਢਣ ਵਾਲਾ ਜਾਂ ਇਸ ਤਰ੍ਹਾਂ ਦਾ। ਬਹੁਤ ਚੰਗੇ ਪਏ, ਬਹੁਤ ਡਿਊਟੀ ਕਰਦੇ, ਬਹੁਤ ਨੇਕ ਨੇ। ਮੈਂ ਤਾਂ ਪੈਂਤੀ ਸਾਲ ਕੰਮ ਕੀਤਾ ਇਸ ਡਿਪਾਰਟਮੈਂਟ 'ਚ, ਔਰ ਮੈਂ ਮਾਣ ਨਾਲ ਕਹਿੰਦਾ ਹੁੰਦਾ ਵੀ ਇੰਨੇ ਵਧੀਆ ਮੁਲਾਜ਼ਮ ਕੁਲੀਗ ਇੰਨੇ ਵਧੀਆ ਰਹੇ ਆ ਵੀ ਉਹ ਭਰਾਵਾਂ ਤੋਂ ਵਧੀਆ ਨਿਭੇ ਆ, ਬਹੁਤ ਨੇਕ। ਮਾੜੇ ਵੀ ਹੁੰਦੇ ਆ ਸੁਸਾਇਟੀ 'ਚ ਵੀ ਮਾੜੇ ਆ ਬੰਦੇ, ਸੁਸਾਇਟੀ ਨਾਲੋਂ ਕੰਪੈਰੀਟਿਵਲੀ ਘੱਟ ਮਾੜੇ ਆ, ਕਿਉਂਕਿ ਡਿਸਪਲਿਨਡ ਫੋਰਸ ਹੈ ਤੇ ਇੱਕ ਸਿਸਟਮ 'ਚ ਚੱਲਦਾ, ਪਰ ਉਹ ਵਰਦੀ ਪਾਈ ਕਰਕੇ ਦਿਖਦੇ ਵੱਧ ਹੈ।
ਹਾਲਾਂਕਿ ਇਹ ਨਹੀਂ ਆਪਾਂ ਕਹਿ ਸਕਦੇ ਵਿੱਚ ਮਾੜੇ ਹੁੰਦੇ ਆ, ਕਿਉਂਕਿ ਆ ਤਾਂ ਅਲਟੀਮੇਟਲੀ ਸੁਸਾਇਟੀ 'ਚ ਰਹੇ ਨਾ। ਚਮਕੀਲੇ ਦੇ ਜਿਹੜਾ ਵਰਗ ਸੀ, ਸੁਣਨ ਵਾਲਿਆਂ ਦਾ ਵਰਗ ਸੀ, ਸਰੋਤਾ ਵਰਗ ਸੀਗਾ, ਉਹ ਸੀਗੇ ਜਿਵੇਂ ਖੇਤਾਂ 'ਚ ਮੋਟਰਾਂ 'ਤੇ ਜਾਂ ਡਰਾਈਵਰ ਜਾਂ ਮਜ਼ਦੂਰ ਵਰਗ, ਟਰੈਕਟਰਾਂ 'ਤੇ ਟੇਪਾਂ ਵੱਜਦੀਆਂ ਸੀ।
ਸਰੋਤਾ ਵਰਗ ਸੀ ਜਿਹੜਾ, ਟਰੈਕਟਰਾਂ ਤੇ।
ਪੜ੍ਹਿਆ ਲਿਖਿਆ ਵਰਗ ਮਤਲਬ ਉਹਦੇ ਤੋਂ ਕਿਨਾਰਾ ਕਰਦਾ ਸੀ, ਥੋੜ੍ਹਾ ਜਿਹਾ ਆਪਣੇ ਆਪ ਨੂੰ ਸਫਿਸਟੀਕੇਟ ਰੱਖਦਾ ਸੀ। ਅਤੇ ਪਰ ਕਾਲਜਾਂ ਦੇ ਹੋਸਟਲਾਂ, ਯੂਨੀਵਰਸਿਟੀਆਂ 'ਚ Chamkila ਮੁੰਡੇ ਖੁੰਡੇ ਲਾ ਲੈਂਦੇ ਸੀ ਵਧੀਆ। ਉਹ ਉਦੋਂ ਚਮਕੀਲੇ ਨੂੰ ਜਿਹੜਾ ਗਾਉਂਦਾ ਸੀ, ਬੇਸਿਕਲੀ ਤਾਂ ਉਹ ਇੱਕ ਪੰਜਾਬ ਦੇ ਜਿਹੜੇ ਉਸ ਵਰਗ ਨੂੰ ਰਿਪਰੈਜ਼ੈਂਟ ਕਰ ਰਿਹਾ ਸੀ। ਅਸੀਂ ਉਸ ਵਰਗ ਦੀ ਜਿਹੜੀ ਡਿਪਰੈਸ਼ਨ ਹੈ ਉਹਨੂੰ ਸਮਝਦੇ ਹੀ ਨਹੀਂ। ਉਹਨੂੰ ਹਾਈ ਕਰਨ ਲਈ ਜਿਵੇਂ ਪਿੱਛੇ ਜਿਹੇ ਆਹ ਸੀ ਆਪਣਾ ਮੂਸੇ ਵਾਲਾ ਸੀ, ਮੈਨੂੰ ਕਹਿੰਦਾ ਉਹ ਸਿੱਧੂ ਮੂਸੇ ਵਾਲੇ ਦਾ, ਉਹਦਾ ਵੀ ਸੇਮ ਉਹੀ ਵੀ ਥੋੜ੍ਹਾ ਜਿਹਾ ਨਾ।
ਸਿੱਧੂ ਮੂਸੇਵਾਲਾ,
ਮੈਂ ਕੈਨੇਡਾ 'ਚ ਜੇ ਪੁੱਛਿਆ ਵੀ ਤੁਸੀਂ ਇਹਨਾਂ ਇਹਨੂੰ ਫੈਨ ਕਿਉਂ ਹੈ, ਉਹ ਕਹਿੰਦਾ ਇਹਨੂੰ ਜਦੋਂ ਸੁਣਦੇ ਨਾ ਹਾਈ ਹੋ ਜਾਂਦੇ ਆ। ਐਕਚੁਅਲੀ ਹੁੰਦਾ ਵੀ ਆਪਣੀ
ਜਿਵੇਂ ਉਹ ਯੂਥ 'ਚ ਥ੍ਰਿਲ ਹੁੰਦੀ ਹੈ ਨਾ ਇੱਕ ਥ੍ਰਿਲ।
ਥਰਿੱਲ ਹੁੰਦੀ ਹੈ, ਉਹ ਉਹ ਆਪਦੀਆਂ ਭਾਵਨਾਵਾਂ ਜਿਹੀਆਂ ਨਾ ਰਿਪਰੈਜ਼ੈਂਟੇਸ਼ਨ ਜੀ ਜਿਹੜੀ ਉਹ ਗੀਤਾਂ ਦੇ ਰਾਹੀਂ ਕੱਢ ਕੇ ਤੇ ਥਰਿੱਲ ਜੀ ਹਾਈ ਹੋ ਜਾਂਦੀ ਸੀ। ਸੇਮ ਚਮਕੀਲੇ ਦਾ ਸੀ। ਚਮਕੀਲੇ ਨੂੰ ਤਾਂ ਚਲਾਇਆ ਹੀ ਹੇਠਲੇ ਵਰਗ ਨੇ ਹੈ, ਜਿਹੜਾ ਡਿਪਰੈਸਡ ਵਰਗ ਸੀ ਉਹ ਉਹਨਾਂ ਦਾ ਹੀ ਉਹ ਸਟਾਰ ਸੀ। ਜਿਹੜੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਸੀ ਜਾਂ ਦੂਜੇ ਉਹ ਬੰਦੇ ਤਾਂ ਉਹਨੂੰ ਸੁਣਦੇ ਨਹੀਂ ਸੀ। ਉਹਨਾਂ ਨੂੰ ਤਾਂ ਮੇਰਾ ਖਿਆਲ ਹੈ ਤੇ ਜਿਹੜਾ ਹੇਠਲਾ ਵਰਗ ਆ ਉਹ ਗਜ਼ਲਾਂ ਥੋੜ੍ਹਾ ਸੁਣੂਗਾ। ਉਦੋਂ ਸੋਸ਼ਲ ਮੀਡੀਆ ਨਹੀਂ ਸੀ। ਅੱਛਾ, ਟੀ ਵੀ ਵੀ ਬਹੁਤ ਘੱਟ ਸੀ। ਟੀ ਵੀ ਕਿਸੇ ਦੇ ਘਰੇ ਹੁੰਦਾ ਸੀ, ਆਮ ਨਹੀਂ ਸੀ। ਬਾਨਵੇਂ ਤੋਂ ਬਾਅਦ ਟੀ ਵੀ ਆਉਣ ਲੱਗੇ ਜਾਂਦੇ। ਜਦੋਂ ਨਾ ਚਮਕੀਲੇ ਦੀ ਮੌਤ ਤੋਂ ਪਹਿਲਾਂ ਸੁਰਿੰਦਰ ਸ਼ਿੰਦਾ ਗੁਰੂ ਸੀ ਚਮਕੀਲੇ ਦਾ ਬੇਸਿਕਲੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਅਤੇ ਸੁਰਿੰਦਰ ਸ਼ਿੰਦੇ ਦੀ ਉਦੋਂ ਪਹਿਲਾਂ ਜਿਉਣਾ ਮੌੜ ਕੈਸਟ ਸੀ, ਉਹ ਬਹੁਤ ਚੱਲੀ। ਜਿਉਣਾ ਮੌੜ ਨੇ ਸੁਰਿੰਦਰ ਸ਼ਿੰਦੇ ਨੂੰ ਮੇਰਾ ਖਿਆਲ ਵੀ ਹਰ ਪਿੰਡ ਹਰ ਘਰ ਦੇ ਕਿਹੜੇ ਸਪੀਕਰ 'ਤੇ ਜਿਹੜੇ 'ਤੇ ਵੱਜਿਆ ਨਹੀਂ ਹੋਣਾ। ਜਦੋਂ Chamkila ਆ ਗਿਆ ਤਾਂ ਉਦੋਂ ਤਕਰੀਬਨ ਤਕਰੀਬਨ ਸਾਰੇ ਗਾਇਕ ਮਤਲਬ ਬੰਦ ਹੋ ਗਏ। ਅੱਛਾ, ਜਿਹੜੇ ਅਲੱਗ-ਅਲੱਗ ਹੈ, ਜਾਂ ਗੁਰਦਾਸ ਮਾਨ ਚੱਲਦਾ ਸੀ, ਉਹਦਾ ਵਰਗ ਹੀ ਹੋਰ ਸੀਗਾ, ਉਹਦਾ ਪੜ੍ਹਿਆ ਲਿਖਿਆ ਵਰਗ ਸੀਗਾ ਅਤੇ Chamkila ਸੀ। ਜਿੱਦੇ ਚਮਕੀਲੇ ਦੀ ਜਿੱਦੇ ਖਬਰ ਸੁਣੀ ਹੈ ਨਾ, ਅਖਬਾਰ 'ਚ ਆਈ ਹੈ, ਪੇਪਰ 'ਚ, ਮੈਂ ਚੰਡੀਗੜ੍ਹ ਸੀ ਬਾਈ ਨਛੱਤਰ ਕੋਲੇ, ਅਤੇ ਉੱਥੇ ਜਦੋਂ ਚਮਕੀਲੇ ਵਾਲੀ ਖਬਰ ਸੁਣੀ ਤਾਂ ਇੱਕ ਜਿਵੇਂ ਬੰਦਾ ਸੁੰਨ ਨਹੀਂ ਹੋ ਜਾਂਦਾ, ਇੱਕ ਨਾਲ ਉਹਦੀ ਥੋੜ੍ਹੀ ਜਿਹੀ ਉਦੋਂ ਲਾਈਫ ਹਿਸਟਰੀ ਵੀ ਆਈ ਸੀ ਵਿੱਚ। ਹਾਲਾਂਕਿ ਮੈਂ ਪਹਿਲਾਂ ਚਮਕੀਲੇ ਬਾਰੇ ਨਹੀਂ ਜਾਣਦਾ ਸੀ। ਫਿਰ ਮੇਰਾ ਇੰਟਰਸਟ ਹੈ ਜਦੋਂ ਪੁਲਿਸ ਗਈ ਤਾਂ ਫਿਰ ਮੈਂ ਉਹਦੀ ਐਫ ਆਈ ਆਰ ਮੰਗਵਾਈ। ਪੈਂਹਠ ਨੰਬਰ ਐਫ ਆਈ ਆਰ ਹੈ Nurmehal ਥਾਣੇ ਦੀ, ਅਤੇ ਇਹਦੇ ਡਰਾਈਵਰ ਵੱਲੋਂ ਦਰਜ ਕਰਾਈ ਗਈ ਹੈ।
ਅੱਛਾ ਜੀ,
ਅਤੇ ਉਹਨੇ ਇੱਕ ਦੱਸਿਆ ਵੀ ਜਦੋਂ ਅਸੀਂ ਉਤਰੇ ਤਾਂ ਸਾਨੂੰ ਇਸ ਤਰ੍ਹਾਂ ਤਿੰਨ ਨੌਜਵਾਨ, ਉਹ ਡਰਾਈਵਰ ਅਜੇ ਗੱਡੀ 'ਚ ਸੀਗਾ, ਉਹ ਬਾਕੀ ਢੋਲੀ ਸਾਜੀ ਸਾਰੇ ਉੱਤਰ ਖੜ੍ਹੇ ਅਤੇ ਗੋਲੀਆਂ ਚਲਾਈਆਂ ਅਤੇ ਉਹ ਚਾਰੇ ਬੰਦੇ ਮਰ ਗਏ। ਚਾਰ ਬੰਦੇ ਮਾਰੇ ਗਏ ਸੀ ਉਦੋਂ, ਅਤੇ ਉਹਦੇ 'ਚ ਤਿੰਨ ਮੁਲਜ਼ਮ ਮੁੜ ਕੇ ਨਾਮਜ਼ਦ ਹੋਏ।
ਅੱਛਾ ਜੀ।
ਤਿੰਨ ਵੀ ਬਾਅਦ ਚ ਮੇਰੇ ਖਿਆਲ ਮੁਕਾਬਲੇ ਚ ਮਾਰੇ ਗਏ ਉਹ ਵੀ। ਇਹਦੇ ਚ ਇੱਕ ਦੀਪਾ ਹੇਰਾ ਸੀਗਾ, ਇੱਕ ਦਵਿੰਦਰ ਸੀ, ਇੱਕ ਮੁੰਡਾ ਹੋਰ ਸੀ ਮੇਰੇ ਖਿਆਲ ਉਹਦੇ
ਹਰਨੇਕ ਸਿੰਘ ਸ਼ਾਇਦ।
ਹਾਂ, ਹਰਨੇਕ ਸਿੰਘ, ਹਾਂ। ਤਿੰਨ ਮੁਲਜ਼ਮ ਸੀਗੇ ਹਨਾ, ਤੇ ਉਹ ਤਿੰਨੇ ਵੀ ਮਾਰੇ ਗਏ। ਉਹ ਮੈਂ punjab ਦਾ ਮਾੜਾ ਦੌਰ ਸੀ, ਸਾਰੇ ਪਾਸੇ ਆਪਦੀ ਜਾ ਰਹੇ ਸੀ। ਜਿਹੜੇ ਤਾਂ ਹੁੰਦੇ ਨਾਰਮਲੀ ਤਫਤੀਸ਼ ਤੁਸੀਂ ਕਿਸੇ ਜਿਵੇਂ ਮੁਲਜ਼ਮ ਫੜ ਲਈਏ ਤਾਂ ਉਹਦੇ ਲਈ ਹੁੰਦਾ ਹੈ ਵੀ ਤੁਸੀਂ ਐਵੀਡੈਂਸ ਲਿਆਓ, ਉਹਨੂੰ ਸਜ਼ਾ ਕਰਾਉਣੀ ਹੈ ਜਾਂ ਉਹਦੇ ਤੇ ਕੀ ਮੌਕੇ ਤੋਂ ਰਿਕਵਰੀ ਹੋਣੀ ਹੈ ਜਾਂ ਉਹਦੇ ਤੇ ਜੋ ਵੀ ਕੁਝ ਲਾਉਣਾ ਤਾਂ ਕਿ ਲਿੰਕ ਐਵੀਡੈਂਸ ਜੁੜਦੇ ਆ।
ਕੁਛ ਰਿਕਵਰੀ ਹੋਣੀ ਹੈ।
ਇਸ ਦੌਰ 'ਚ ਉਹ ਮੁੰਡੇ ਜਿਹੜੇ ਸੀ ਅਕਿਊਜ਼ ਸੀ, ਉਹਨਾਂ ਦਾ ਵੀ ਮੁਕਾਬਲਾ ਹੋ ਗਿਆ, ਉਹਨਾਂ ਦੀ ਮੌਤ ਹੋ ਗਈ, ਤਾਂ ਤਫਤੀਸ਼ ਤਾਂ ਇਹਦੇ 'ਚ ਕੋਈ ਹੈ ਹੀ ਨਹੀਂ ਸੀ। ਉਦੋਂ ਚੱਲ ਵੀ ਇਹੀ ਰਿਹਾ ਸੀ। ਮਾਰਨ ਵਾਲੀ ਮੈਂ ਤੁਹਾਨੂੰ ਦੱਸ ਦਿੱਤਾ, ਮੈਂ ਸਮਾਣੇ ਸੀ ਤੇ ਤਲਵੰਡੀ ਸਾਬੋ ਇੱਕ ਘਟਨਾ ਵਾਪਰੀ ਸੀ।
ਅੱਛਾ
ਉੱਥੇ ਚਾਰ ਪੰਡਤ ਰਾਤ ਨੂੰ ਘਰ 'ਚ ਉਠਾਏ। ਉਹਨਾਂ 'ਚ ਇੱਕ ਟੀਚਰ ਸੀ, ਜਿਹੜਾ ਟੀਚਰ ਨੂੰ ਉਠਾਇਆ, ਇਲਜ਼ਾਮ ਲੱਗਦਾ ਜਿਹੜਾ ਉਹਦੇ ਉਹਦੇ ਸਟੂਡੈਂਟ ਨੇ ਉਠਾਇਆ।
ਅੱਛਾ ਜੀ।
ਤੇ ਉਹਦੇ ਚਾਰ ਪੰਡਤਾਂ ਨੂੰ ਜਦੋਂ ਉਹ ਉਹ ਚੱਲ ਰਿਹਾ ਸੀ ਨਾ ਦੌਰ ਜਾ ਵੀ ਅਲੱਗ-ਅਲੱਗ ਕਰਨ ਦਾ, ਵੀ ਵਿੱਥ ਜੀ ਪਾਉਣ ਦਾ ਕਮਿਊਨਿਟੀ ਦੇ ਵਿੱਚ, ਉਦੋਂ ਕਈ ਇਸ ਤਰ੍ਹਾਂ ਦੇ ਕਤਲ ਵੀ ਹੋਏ ਸੀ।
ਹੂੰ ਹੂੰ
ਤੇ ਉਹਨਾਂ ਨੂੰ ਲਿਆ ਕੇ ਸੜਕ ਤੇ ਤੇ ਗੋਲੀਆਂ ਮਾਰਤੀਆਂ। ਉਹਦੇ 'ਚ ਵੀ ਬਾਅਦ 'ਚ ਕੁਲਵੰਤ ਕਾਂਤੀ ਸੀ ਇੱਕ ਮੁਲਜ਼ਮ, ਉਹ ਵੀ ਮਾਰੇ ਮੁਰੇ ਗਏ। ਉਦੋਂ ਜਾਂ ਉਹ ਮਾਰ ਜਾਂਦੇ, ਉਹਨਾਂ ਨੂੰ ਮਾਰਨ ਵਾਲੇ ਮਾਰੇ ਜਾਂਦੇ, ਉਦੋਂ ਗਾਂਹ ਫਿਰ ਹੋਰ ਆ ਜਾਂਦੇ ਕਿਤੇ। ਉਹ ਤਾਂ ਸਭ ਤੋਂ ਪਹਿਲਾਂ ਤਾਂ ਹੁੰਦਾ ਡੈੱਡ ਬੋਡੀਜ਼ ਨੂੰ ਤੁਸੀਂ ਪਹੁੰਚਾਉਣੇ, ਤੇ ਡੈੱਡ ਬੋਡੀ ਦੇ ਜਿੱਥੇ ਖੂਨ ਡੁੱਲਿਆ ਪਿਆ ਹੁੰਦਾ ਨਾ, ਜੇ ਡੈੱਡ ਬੋਡੀ ਤਿੰਨ ਚਾਰ ਘੰਟੇ ਪਈ ਹੈ ਜਾਂ ਦੋ ਢਾਈ ਘੰਟੇ ਉੱਥੇ ਪਈ ਹੈ, ਤਾਂ ਉੱਥੇ ਖੂਨ ਸਭ ਤੋਂ ਖਤਰਨਾਕ ਜਿਹੜਾ ਹੁੰਦਾ, ਉੱਥੇ ਜਿਹੜਾ ਖੂਨ ਇਕੱਠਾ ਹੁੰਦਾ ਸੜਕ ਤੋਂ ਨਾ ਤੁਰਦਾ ਤੁਰਦਾ ਖੂਨ ਤੇ ਕੱਚੇ 'ਚ ਵਗ ਕੇ, ਤੇ ਉੱਥੇ ਜਿਵੇਂ ਛੱਪੜ ਲੱਗਿਆ ਹੁੰਦਾ ਖੂਨ ਦਾ, ਇਸ ਤਰ੍ਹਾਂ ਸੀ। ਉਹ ਤੁਹਾਨੂੰ ਬਹੁਤ ਭਾਵੁਕ ਕਰਦਾ। ਤਾਂ ਉੱਥੋਂ ਡੈੱਡ ਬੋਡੀਜ਼ ਨੂੰ ਫਿਰ ਬਿਆਨ ਬੂਨ ਲਿਖ ਕੇ ਪਰਚਾ ਦਿੰਦੇ ਆ। ਫਿਰ ਉਹਨਾਂ ਚੋਂ ਉਦੋਂ ਸੀ ਸੀ ਟੀ ਵੀ ਕੈਮਰੇ ਵੀ ਨਹੀਂ ਹੁੰਦੇ ਸੀ, ਉਹ ਤਾਂ ਹੌਲੀ ਹੌਲੀ ਐਵੀਡੈਂਸ ਆਇਆ ਵੀ ਆਉਂਦਾ। ਉਦੋਂ ਲੋਕ ਵੀ ਦੱਸਣ ਤੋਂ ਡਰਦੇ ਸੀ, ਹਾਲਾਂਕਿ ਪਿੰਡ ਦੇ ਲੋਕਾਂ ਨੂੰ ਮਾੜੇ ਬਾਅਦ 'ਚ ਪਤਾ ਲੱਗਿਆ ਵੀ ਕੁਛ ਨਾ ਕੁਛ ਕਨਸੋ ਸੀ, ਤੇ ਲੋਕ ਵੀ ਦੱਸਣ ਤੋਂ ਡਰਦੇ ਹੁੰਦੇ। ਫਿਰ ਹੌਲੀ ਹੌਲੀ ਜਿਵੇਂ ਕਿਤੇ ਲਿੰਕ ਐਵੀਡੈਂਸ ਜੁੜਦੀ ਹੈ, ਕੋਈ ਨਾ ਕੋਈ ਬੰਦਾ ਦੱਸਦਾ, ਫਿਰ ਫੜੇ, ਸ਼ਾਇਦ ਉਹਨਾਂ 'ਚ ਇੱਕ ਮੁੰਡਾ ਫੜਿਆ ਗਿਆ ਸੀ, ਬਾਕੀ ਮੁਕਾਬਲੇ 'ਚ ਮਾਰੇ ਮੁਰੇ ਗਏ ਸੀ। ਉਹ ਬੜਾ ਖਤਰਨਾਕ ਸੀ। ਉਹ ਆਪਾਂ ਸਾਰਿਆਂ ਨੇ ਜਿਹੜੀ ਆਪਣੀ ਉਮਰ ਦੇ ਆ ਉਹਨਾਂ ਨੇ ਦੇਖਿਆ। ਮਤਲਬ ਰੱਬ ਕਿਤੇ ਉਹੋ ਜਿਹੇ ਦਿਨ ਨਾ punjab 'ਚ ਲਿਆਵੇ, ਬਸ ਕਿਤੇ ਵੀ ਨਾ ਲਿਆਵੇ ਜੀ ਉਹੋ ਜਿਹੇ ਤਾਂ। ਨਾ ਤਫਤੀਸ਼ ਤਾਂ ਕੁਛ ਨਹੀਂ ਜੀ ਉਹਦੇ 'ਚੋਂ, ਜਿਹੜੇ ਮੁਲਜ਼ਮ ਨਾ ਜ਼ਿੰਮੇਵਾਰੀ ਲੈ ਲੈਂਦੇ ਸੀ ਉਦੋਂ, ਉਹਦੇ 'ਚ ਜ਼ਿੰਮੇਵਾਰੀ ਲਈ ਸੀ ਅਖਬਾਰ 'ਚ ਵੀ ਅਸੀਂ ਕੀਤਾ ਲੱਚਰ ਗੀਤਾਂ ਨੂੰ ਗਾਉਣ ਕਰਕੇ ਜੀ ਆਹ ਜੀ ਉਹ ਜੀ, ਤਾਂ ਉਹ ਜਿਹੜੇ ਲੱਚਰ ਗੀਤਾਂ ਨੂੰ ਜ਼ਿੰਮੇਵਾਰੀ ਲਈ ਉਹੀ ਬੰਦੇ ਨਾਮਜ਼ਦ ਹੋ ਜਾਂਦੇ ਆ।
ਹੂੰ
ਉਦੋਂ ਤਾਂ ਸਿੱਧਾ ਤੇ ਸਪਸ਼ਟ ਸੀ, ਮਤਲਬ ਕੋਈ ਚਮਕੀਲੇ ਨੂੰ ਮੈਂ ਉਹਦੇ ਜਾਣ ਤੋਂ ਬਾਅਦ ਬਹੁਤ ਸੁਣਿਆ।
ਅੱਛਾ।
ਜਿਵੇਂ ਮੂਸੇ ਵਾਲੇ ਨੂੰ ਉਹਦੇ ਜਾਣ ਤੋਂ ਬਾਅਦ ਲੋਕਾਂ ਨੇ ਬਹੁਤ ਸੁਣਿਆ ਹਨਾ, ਪਹਿਲਾਂ ਮੂਸੇ ਵਾਲੇ ਦੇ ਸਰੋਤੇ ਘੱਟ ਸੀ Chamkila, ਪਰ ਜਦੋਂ ਉਹਨੂੰ ਸੁਣਿਆ ਉਹਦੀ ਜਿਹੜੀ ਰਿਜ਼ੈਂਬਲੈਂਸ, ਜਿਹੜੀ ਜਿਹੜਾ ਕੰਪੈਰੀਜ਼ਨ ਸੀਗਾ, ਜਿਹੜੀ ਉਹਦੀ ਲੇਖਣੀ ਸੀ, ਉਹ ਵਾਕਈ ਜਿਹੜੀ ਪੇਂਡੂ ਕਲਚਰ ਦੀ, ਜਿਹੜੀ ਅਨਪੜ੍ਹ ਵਰਗ ਦੀ ਜਾਂ ਪੇਂਡੂ ਰਿਸ਼ਤਿਆਂ ਦੀ, ਉਹ ਕਿਤੇ ਨਾ ਕਿਤੇ ਇਹ ਗੱਲ ਹੈਗੀ ਹੈ ਜਿਹੜੀ ਆਪਾਂ ਉਹਦੀ ਲੱਚਰਤਾ ਕਹਿੰਦੇ ਹਾਂ। ਇਹ ਗੱਲ ਵਾਕਈ ਪਿੰਡਾਂ ਦੇ ਜਦੋਂ ਜੇ ਤੁਸੀਂ ਪੁਰਾਣੀਆਂ ਲੇਡੀਜ਼ ਗਿੱਧਾ ਗੁੱਧਾ ਪਾਉਂਦੀਆਂ ਸੀਗੀਆਂ, ਜੇ ਤੁਸੀਂ ਛੋਟੇ ਹੁੰਦੇ ਬੱਚਿਆਂ ਨੂੰ ਤਾਂ ਅਲਾਊਡ ਹੁੰਦਾ ਸੀ ਨਾ ਪਹਿਲਾਂ ਜੈਂਟਸ ਨੂੰ, ਉਹ ਬੱਚੇ ਸੁਣਨ ਤੋਂ ਉਦੋਂ ਬੋਲੀਆਂ ਸ਼ਾਇਦ ਜ਼ਿਆਦਾ ਪਾ ਜਾਂਦੀਆਂ ਸੀ ਹੈ ਨਾ। ਉਹਦੇ ਨਾਲ ਹੀ ਡਰਾਈਵਰ ਨੇ ਲਿਖਾਇਆ ਸੀਗਾ ਵੀ ਉਹ ਇਹਦੇ ਕੋਲ ਕਾਰ ਹੁੰਦੀ ਸੀਗੀ ਉਦੋਂ ਅੰਬੈਸਡਰ ਐਚ ਆਰ ਈ ਸਤਾਰਾਂ ਛਿਆਸੀ, ਅਤੇ ਉਹ ਕਹਿੰਦੇ ਗਿਆਰਾਂ ਕੁ ਵਜੇ ਅਸੀਂ ਮੈਸਮਪੁਰ ਪਿੰਡ ਨੂੰ ਚੱਲੇ ਸੀ, ਬਲਿਹਾਰ ਸਿੰਘ ਦੇ ਮੇਥੇ ਪ੍ਰੋਗਰਾਮ ਚੱਲ ਪਏ।
ਜੀ।
ਇਹ ਦੋ ਕੁ ਵਜੇ ਉੱਥੇ ਪਹੁੰਚੇ ਸੀ।
ਜੀ।
ਦੋ ਕੁ ਵਜੇ ਬੈਕਪਾਸ ਪੁੱਜੇ, ਮੈਂ ਗੱਡੀ ਖੜ੍ਹੀ ਕੀਤੀ ਤਾਂ ਬੈਠਾ, ਮੈਂ ਗੱਡੀ 'ਚ ਹੀ ਬੈਠਾ ਸੀ, ਬਾਕੀ ਪਾਰਟੀ ਦੇ ਮੈਂਬਰ ਕਾਰ 'ਚੋਂ ਉਤਰ ਗਏ। ਅਚਾਨਕ ਗੋਲੀਆਂ ਚੱਲਣ ਦੀ ਮੈਂ ਆਵਾਜ਼ ਸੁਣੀ ਤਾਂ ਦੇਖਿਆ ਤਿੰਨ ਆਦਮੀ ਜਿਨ੍ਹਾਂ ਦੀਆਂ ਦਾੜ੍ਹੀਆਂ ਕੱਟੀਆਂ ਹੋਈਆਂ ਸਨ, ਉਮਰ ਕਰੀਬ ਵੀਹ ਬਾਈ ਸਾਲ ਸੀ, ਆਪਣੇ ਹੱਥਾਂ ਵਿੱਚ ਫੜੇ ਹਥਿਆਰਾਂ ਨਾਲ ਫਾਇਰਿੰਗ ਕਰ ਰਹੇ ਸਨ। ਮੇਰੇ ਦੇਖਦਿਆਂ ਦੇਖਦਿਆਂ ਅਮਰ ਸਿੰਘ Chamkila, ਬੀਬੀ ਅਮਰਜੋਤ, ਬਲਦੇਵ ਸਿੰਘ ਢੋਲਕੀ ਮਾਸਟਰ, ਹਰਜੀਤ ਸਿੰਘ ਪੇਟੀ ਮਾਸਟਰ ਮੌਕੇ 'ਤੇ ਹੀ ਡਿੱਗ ਪਏ ਅਤੇ ਮਰ ਗਏ। ਲਾਲ ਚੰਦ ਵੀ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ ਅਤੇ ਭੱਜ ਗਿਆ। ਮੈਂ ਗੱਡੀ 'ਚ ਬੈਠਾ ਰਿਹਾ। ਮੇਰੇ ਕੋਲ ਉਹਨਾਂ ਨੇ ਕਾਰ ਦੀਆਂ ਚਾਬੀਆਂ ਲੈ ਲਈਆਂ ਅਤੇ ਮੈਨੂੰ ਦੌੜ ਜਾਣ ਲਈ ਕਿਹਾ ਅਤੇ ਬਲਿਹਾਰ ਸਿੰਘ ਦੇ ਘਰ ਬਹੁਤ ਘੱਟ ਸੀ, ਗੋਲੀਆਂ ਚੱਲਣ ਦੀ ਆਵਾਜ਼ ਕਰਕੇ ਇੱਧਰ ਉੱਧਰ ਭੱਜ ਗਏ। ਮੈਂ ਲਾਲ ਚੰਦ ਤੇ ਨਿਹਾਲ ਚੰਦ ਇਹਨਾਂ ਤਿੰਨ ਆਦਮੀਆਂ ਸਾਹਮਣੇ ਆਉਣ 'ਤੇ ਪਹਿਚਾਣ ਸਕਦੇ ਹਾਂ। ਇਹ ਤਿੰਨੇ ਆਦਮੀ ਫਾਇਰਿੰਗ ਕਰਕੇ ਇੱਕ ਸਕੂਟਰ 'ਤੇ ਚੜ੍ਹ ਕੇ, ਜਿਸ ਦਾ ਨੰਬਰ 'ਤੇ ਰੰਗ ਜਲਦੀ ਦੇਖ ਨਹੀਂ ਸਕਿਆ, ਸਵਾਰ ਹੋ ਕੇ ਮੈਸਮਪੁਰ ਦੀ ਵੱਲ ਭੱਜ ਗਏ। ਇਹੀ ਐਫ ਆਈ ਆਰ ਹੈ ਜੀ, ਉਹ ਤਾਂ ਅਠਾਸੀ ਤੋਂ ਲੈ ਕੇ ਬਾਨਵੇਂ ਤੱਕ, ਮਤਲਬ punjab ਦੀਆਂ ਜਿਹੜੇ ਵੀ ਕਿਸੇ ਮਰਜ਼ੀ ਥਾਣੇ 'ਚ ਇਹੀ ਹੈ। ਮੁਕਾਬਲਿਆਂ ਦੀਆਂ ਵੀ ਉਹ ਸਾਈਕਲੋ ਸਟਾਈਲ ਦੀਆਂ ਹੀ ਐਫ I R ਵੀ ਉੱਥੇ ਆਏ ਜੀ, ਉਹਨੇ ਫਾਇਰਿੰਗ ਕੀਤੀ ਜੀ, ਇੱਕ ਨੌਜਵਾਨ ਮਰ ਗਿਆ ਜੀ, ਦੋ ਭੱਜਣ 'ਚ ਕਾਮਯਾਬ ਹੋ ਗਏ ਜੀ। ਇਹਨਾਂ ਦੇ ਵੀ ਤਿੰਨ ਨੌਜਵਾਨ ਆਏ ਜੀ, ਇੰਨੇ ਮਾਰਤੇ। ਵਰਿੰਦਰ ਦੇ ਵੀ ਜਦੋਂ ਆਏ ਆ ਉੱਥੇ, ਵਰਿੰਦਰ ਦੇ ਵੀ ਜਦੋਂ ਫਾਇਰਿੰਗ ਕੀਤੀ ਹੈ, ਮਾਰਿਆ ਗਿਆ। ਅਗਲਾ ਦਿਨ ਸਾਰਾ punjab ਸੁੰਨ ਸੀਗਾ। ਵਰਿੰਦਰ, ਕਿਉਂਕਿ ਵਰਿੰਦਰ ਦੇ ਕਾਫੀ ਸਰੋਤਾ ਵੇਖਣ ਵਾਲਾ ਵਰਗ ਸੀਗਾ, ਉਹਨਾਂ ਦਾ ਦਰਸ਼ਕ ਵਰਗ ਬਹੁਤ ਵਧੀਆ ਸੀ। ਉਦੋਂ ਪਹਿਲਾਂ ਸਤੀਸ਼ ਕੌਲ ਅਤੇ ਵਰਿੰਦਰ ਹੀ ਹੁੰਦੇ ਸੀ ਪੰਜਾਬੀ ਫਿਲਮਾਂ 'ਚ ਹੈ ਨਾ।
ਦੋ ਹੀ ਸੀ।
ਉਸ ਉਸ ਨੇ ਬਹੁਤ ਸੱਭਿਆਚਾਰਕ ਤੌਰ 'ਤੇ ਵੀ ਕਾਫੀ ਨੁਕਸਾਨ ਉਠਾਇਆ punjab ਨੇ, ਬਹੁਤ ਟੁੱਟ ਗਿਆ। ਹੁਣ ਖੈਰ ਫੇਰ ਵਧੀਆ ਥੋੜ੍ਹਾ ਜਿਹਾ ਚੱਲਣ ਲੱਗਿਆ, ਜੇ ਰੱਬ ਸੁੱਖ ਰੱਖੇ ਤਾਂ।
ਦੋਸਤੋ।